ਜਦੋਂ ਸਾਡਾ ਭਾਰਤ ਵਿਸ਼ਵ ਦੇ ਮੰਚ ਤੇ ਆਪਣੀ ਤਾਕਤ ਤੇ ਏਕਤਾ ਨੂੰ ਚਮਕਾ ਰਿਹਾ ਹੈ, ਤਾਂ ਅਜਿਹੇ ਸਮੇਂ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਜਿਹੜੀ ਸਭ ਨੂੰ ਹੈਰਾਨ ਤੇ ਨਿਰਾਸ਼ ਕਰ ਜਾਂਦੀ ਹੈ। ਸੁਪਰੀਮ ਕੋਰਟ ਆਫ ਇੰਡੀਆ, ਸਾਡੇ ਸੰਵਿਧਾਨ ਦਾ ਥੰਮ੍ਹ, ਸਾਡੇ ਸੰਵਿਧਾਨ ਦਾ ਰਖਵਾਲਾ, ਉਹਦੇ ਪਵਿੱਤਰ ਵਿਹੜੇ ਤੇ ਚੀਫ ਜਸਟਿਸ ਆਫ ਇੰਡੀਆ CJI BR ਗਵਾਈ ਨੂੰ ਇੱਕ ਵਕੀਲ ਨੇ ਜੁੱਤਾ ਮਾਰਿਆ, ਜੁੱਤਾ ਮਾਰ ਕੇ ਨਿਸ਼ਾਨਾ ਬਣਾਇਆ। ਇਹ ਘਟਨਾ ਲਗਭਗ 11:15 ਕੋਰਟ ਨੰਬਰ 1 ਦੇ ਵਿੱਚ ਵਾਪਰੀ ਹੈ, ਜਿੱਥੇ ਵਕੀਲ ਰਾਕੇਸ਼ ਕਿਸ਼ੋਰ ਨੇ ਆਪਣੇ ਸਪੋਰਟਸ ਜੁੱਤੇ ਨਾਲ ਸੀਜੀਆਈ ਸਾਹਿਬ ਤੇ ਵਾਰ ਕੀਤਾ ਤੇ ਚੀਖ ਕੇ ਕਿਹਾ ਕਿ ਇਹ ਸਨਾਤਨ ਧਰਮ ਦੇ ਨਾਂ ਤੇ ਹੈ। ਇਹ ਸਿਰਫ ਵਿਅਕਤੀਗਤ ਹਮਲਾ ਨਹੀਂ ਹੈ, ਸਾਡੇ ਰਾਸ਼ਟਰ ਦੀ ਨਿਆਂ ਪ੍ਰਣਾਲੀ ਤੇ ਇੱਕ ਡਾਂਗ ਹੈ, ਇੱਕ ਘਾਅ ਹੈ, ਇੱਕ ਜ਼ਖਮ ਹੈ। ਇਸ ਘਟਨਾ ਨੂੰ ਸਮਝਣ ਲਈ ਅਸੀਂ ਇਸ ਪਿੱਛੇ ਕਾਰਨ ਆ ਜਿਹੜੇ ਉਹ ਡੂੰਘਾਈ ਨਾਲ ਦੇਖੀਏ। ਸੀਜੀਆਈ ਸਾਹਿਬ, ਗਵਾਈ ਸਾਹਿਬ ਤੇ ਜਸਟਿਸ ਵਿਨੋਦ ਚੰਦਰਨ, ਇਹਨਾਂ ਦੇ ਬੈਂਚ ਨੇ ਇੱਕ ਨਾ ਧਾਰਮਿਕ ਵਿਵਾਦ ਤੇ ਇੱਕ ਪਟੀਸ਼ਨ ਆਈ ਸੀ ਇਹਨਾਂ ਕੋਲੇ, ਉਹ ਤੇ ਇੱਕ ਫੈਸਲਾ ਸੁਣਾਇਆ ਸੀ। ਇਹ ਪਟੀਸ਼ਨ ਹਿੰਦੂ ਧਰਮ ਨਾਲ ਜੁੜੇ ਸੰਵੇਦਨਸ਼ੀਲ ਮੁੱਦੇ ਨਾਲ ਸੰਬੰਧਿਤ ਸੀਗੀ, ਜਿਸ ਵਿੱਚ ਅਦਾਲਤ ਨੇ ਜਿਵੇਂ ਸੰਵਿਧਾਨ ਕਹਿੰਦਾ ਹੈ, ਨਿਆਂ ਕਹਿੰਦਾ ਹੈ, ਉਹਦੇ ਹਿਸਾਬ ਨਾਲ ਫੈਸਲਾ ਸੁਣਾਇਆ। ਹੋਇਆ ਕੀ ਕਿ ਮੱਧ ਪ੍ਰਦੇਸ਼ ਵਿੱਚ ਭਗਵਾਨ ਵਿਸ਼ਨੂੰ ਦੀ ਇੱਕ 7 ਫੁੱਟ ਮੂਰਤੀ ਹੈ, ਉਹਨੂੰ ਬਣਾਉਣ ਦਾ ਇੱਕ ਮਾਮਲਾ ਹੈ। ਖਜੁਰਾਹੋ ਦੇ ਜਵਾਹੀ ਮੰਦਿਰ ਨਾਲ ਜੁੜਿਆ ਹੋਇਆ ਹੈ। ਇਹ ਮੰਦਿਰ ਯੂਨੈਸਕੋ ਵਿਸ਼ਵ ਵਿਰਾਸਤ ਸਾਈਟ ਵਾਲੇ ਖਜੁਰਾਹੋ ਮੰਦਿਰ ਦਾ ਇੱਕ ਹਿੱਸਾ ਹੈ। ਛਤਰਪੁਰ ਜ਼ਿਲ੍ਹੇ ਦੇ ਵਿੱਚ ਸਥਿਤ ਹੈ। ਇਹ ਮੂਰਤੀ ਮੁਗਲ ਹਮਲਿਆਂ ਦੇ ਦੌਰਾਨ ਨੁਕਸਾਨੀ ਗਈ ਸੀ ਅਤੇ ਇਸ ਦਾ ਸਿਰ ਕੱਟਿਆ ਹੋਇਆ ਹੈ। ਖਜੁਰਾਹੋ ਮੰਦਿਰ ਚੰਦਰਵੰਸ਼ੀ ਰਾਜਾ ਨੇ ਬਣਵਾਏ ਸੀਗੇ, ਪਰ ਬਸਤੀਵਾਦੀ ਦੌਰ ਦੇ ਦੌਰਾਨ ਤੇ ਆਜ਼ਾਦੀ ਤੋਂ ਬਾਅਦ ਵੀ ਇਸ ਨੂੰ ਮੁੜ ਨਹੀਂ ਬਣਾਇਆ ਗਿਆ, ਜਿਸ ਕਾਰਨ ਭਗਤਾਂ ਨੇ ਵਾਰ-ਵਾਰ ਅਪੀਲ ਕੀਤੀ, ਪਰ ਕੋਈ ਕਾਰਵਾਈ ਨਹੀਂ ਹੋਈ। ਪਟੀਸ਼ਨਰ ਜਿਹੜਾ ਸੀਗਾ ਰਕੇਸ਼ ਦਲਾਲ, ਉਹਨੇ ਦਲੀਲ ਦਿੱਤੀ ਕਿ ਇਹ ਭਗਤਾਂ ਦੀ ਜਿਹੜੀ ਪੂਜਾ ਕਰਨ ਦਾ ਮੌਲਿਕ ਅਧਿਕਾਰ ਹੈ, ਉਹਦੀ ਉਲੰਘਣਾ ਹੈ। 16 ਸਤੰਬਰ 2025 ਨੂੰ ਭਾਰਤੀ ਸੁਪਰੀਮ ਕੋਰਟ ਨੇ ਇਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ। ਚੀਫ ਜਸਟਿਸ ਗਵਾਈ ਸਾਹਿਬ ਤੇ ਉਹਨਾਂ ਦੇ ਬੈਂਚ ਨੇ ਕਿਹਾ ਕਿ ਇਹ ਮਾਮਲਾ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਕੋਲ ਹੈ, ਉਹਨਾਂ ਦੇ ਅਧਿਕਾਰ ਦੇ ਖੇਤਰ ਦੇ ਵਿੱਚ ਹੈ, ਅਦਾਲਤ ਇਸ ਤੇ ਕੁਝ ਨਹੀਂ ਕਰ ਸਕਦੀ। ਉਹਨਾਂ ਨੇ ਠੋਕ ਵਜਾ ਕੇ ਗੱਲ ਕਹੀ, ਪਰ ਚੀਫ ਜਸਟਿਸ ਨੇ ਉੱਥੇ ਇੱਕ ਟਿੱਪਣੀ ਵੀ ਕੀਤੀ ਕਿ ਜਾ ਕੇ ਭਗਵਾਨ ਨੂੰ ਖੁਦ ਕੁਝ ਕਰਨ ਲਈ ਕਹੋ। ਤੁਸੀਂ ਕਹਿੰਦੇ ਹੋ ਨਾ ਕਿ ਤੁਸੀਂ ਭਗਵਾਨ ਵਿਸ਼ਨੂੰ ਦੇ ਸੱਚੇ ਭਗਤ ਹੋ, ਤੇ ਜਾ ਕੇ ਪ੍ਰਾਰਥਨਾ ਕਰੋ, ਉਹ ਖੁਦ ਕੁਝ ਕਰ ਲੈਣਗੇ। ਤੇ ਅਦਾਲਤ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਮਾਮਲਾ ਪੂਰੀ ਤਰ੍ਹਾਂ ਪਬਲਿਸਿਟੀ ਇੰਟਰਸਟ ਲਿਟੀਗੇਸ਼ਨ ਹੈ, ਇਸ ਤੋਂ ਉੱਪਰ ਕੁਝ ਨਹੀਂ ਹੈ। ਪਰ ਕੁਝ ਲੋਕਾਂ ਨੇ ਗਲਤ ਤਰੀਕੇ ਨਾਲ ਇਸ ਦੀ ਵਿਆਖਿਆ ਕਰਕੇ ਇਸ ਨੂੰ ਸਨਾਤਨ ਧਰਮ ਵਿਰੋਧੀ ਬਣਾ ਦਿੱਤਾ। ਇਹ ਨਾ ਸਿਰਫ ਅਦਾਲਤੀ ਨਿਯਮਾਂ ਦੀ ਉਲੰਘਣਾ ਹੈ, ਸਗੋਂ ਰਾਸ਼ਟਰੀ ਨਿਆਂ ਪ੍ਰਣਾਲੀ ਨੂੰ ਧਰਮ ਤੇ ਜਾਤੀ ਤੇ ਵੰਡਣ ਵਾਲੀ ਇੱਕ ਚਾਲ ਹੈ, ਜੋ ਅਸੀਂ ਨਹੀਂ ਹੋਣ ਦੇ ਸਕਦੇ। ਸਨਾਤਨ ਧਰਮ ਏਕਤਾ ਤੇ ਸਹਿਣਸ਼ੀਲਤਾ ਦਾ ਸੁਮੇਲ ਹੈ, ਨਾ ਕਿ ਵੰਡ ਤੇ ਹਿੰਸਾ ਦਾ ਹਥਿਆਰ।
ਇਹ ਘਟਨਾ ਉਹਨਾਂ ਤਾਕਤਾਂ ਨੂੰ ਚੇਤਾਵਨੀ ਦਿੰਦੀ ਹੈ ਜੋ ਭਾਰਤ ਨੂੰ ਧਰਮੀ ਧਰੁਵੀਕਰਨ ਨਾਲ ਕਮਜ਼ੋਰ ਕਰਨਾ ਚਾਹੁੰਦੀਆਂ ਨੇ। ਬੇਸ਼ੱਕ ਘਟਨਾ ਵਾਪਰਨ ਤੋਂ ਤੁਰੰਤ ਬਾਅਦ ਸੀਜੇਆਈ ਸਾਹਿਬ ਨੇ, ਗਵਾਈ ਸਾਹਿਬ ਨੇ ਸ਼ਾਂਤੀ ਤੇ ਨਿਰਪੱਖਤਾ ਨੂੰ ਬਰਕਰਾਰ ਰੱਖਦੇ ਹੋਏ ਰਾਸ਼ਟਰ ਨੂੰ ਅਪੀਲ ਕੀਤੀ ਕਿ ਅਜਿਹੇ ਕੰਮ ਨਿਆਂ ਪ੍ਰਣਾਲੀ ਨੂੰ ਕਮਜ਼ੋਰ ਕਰਦੇ ਹਨ, ਸਾਡੇ ਲੋਕਤੰਤਰ ਨੂੰ ਖਤਰੇ ਵਿੱਚ ਪਾ ਦਿੰਦੇ ਹਨ। ਉਹਨਾਂ ਕਿਹਾ ਕਿ ਨਿਆਂ ਹਰ ਵਿਅਕਤੀ ਲਈ ਬਰਾਬਰ ਹੈ, ਚਾਹੇ ਉਹ ਕਿਸੇ ਵੀ ਧਰਮ ਜਾਂ ਜਾਤੀ ਨਾਲ ਸੰਬੰਧਿਤ ਹੋਵੇ। ਇਹ ਬਿਆਨ ਨਾ ਸਿਰਫ ਉਹਨਾਂ ਦੀ ਵਿਅਕਤੀਗਤ ਮਜ਼ਬੂਤੀ ਨੂੰ ਦਰਸਾਉਂਦਾ ਹੈ, ਸਗੋਂ ਸਾਡੇ ਸੰਵਿਧਾਨਕ ਮੁੱਲਾਂ ਨੂੰ ਵੀ ਮਜ਼ਬੂਤ ਕਰਦਾ ਹੈ। ਦਿੱਲੀ ਪੁਲਿਸ ਨੇ ਵਕੀਲ ਨੂੰ ਗ੍ਰਿਫਤਾਰ ਕਰ ਲਿਆ, ਪਰ ਚਿੰਤਾਜਨਕ ਗੱਲ ਹੈ ਕਿ ਉਸ ਵਿਰੁੱਧ ਅਜੇ ਵੀ ਕੋਈ ਫੌਜਦਾਰੀ ਮਾਮਲਾ ਦਰਜ ਨਹੀਂ ਕੀਤਾ ਗਿਆ। ਇਹ ਨਿਆਂ ਪ੍ਰਣਾਲੀ ਵਿੱਚ ਵੱਧ ਰਹੀ ਨਿਰਾਸ਼ਾ ਨੂੰ ਦਰਸਾਉਂਦਾ ਹੈ। ਸਾਨੂੰ ਚੇਤਾਵਨੀ ਦਿੰਦਾ ਹੈ ਕਿ ਅਜਿਹੇ ਅਪਰਾਧਾਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਨਾ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਘਟਨਾਵਾਂ ਹੋਰ ਵੱਧ ਸਕਦੀਆਂ ਨੇ। ਬਾਰ ਕੌਂਸਲ ਆਫ ਦਿੱਲੀ ਨੇ ਵਕੀਲ ਨੂੰ ਨਿਲੰਬਿਤ ਕਰ ਦਿੱਤਾ। ਬਾਰ ਐਸੋਸੀਏਸ਼ਨ ਨੇ ਵੀ ਇੱਕ ਸੰਯੁਕਤ ਬਿਆਨ ਜਾਰੀ ਕੀਤਾ ਤੇ ਇਸ ਦੀ ਨਿੰਦਾ ਕੀਤੀ। ਪਰ ਅਸੀਂ ਚਾਹੁੰਦੇ ਹਾਂ ਕਿ ਕਾਰਵਾਈ ਹੋਰ ਵਧੇਰੇ ਸਖਤ ਹੋਵੇ। ਪਰ ਇਸ ਘਟਨਾ ਨੂੰ ਇੱਕ ਹੋਰ ਗੱਲ ਵਧੇਰੇ ਚਿੰਤਾਜਨਕ ਬਣਾਉਂਦੀ ਹੈ, ਉਹ ਹੈ ਕਿ ਗਵਾਈ ਸਾਹਿਬ ਦਾ ਪਿਛੋਕੜ, ਕਿਉਂਕਿ ਉਹ ਦਲਿਤ ਸਮੁਦਾਇ ਨਾਲ ਸੰਬੰਧ ਰੱਖਦੇ ਹੈ, ਆਪਣੇ ਸੰਘਰਸ਼ ਨਾਲ ਸੁਪਰੀਮ ਕੋਰਟ ਤੱਕ ਪਹੁੰਚੇ ਹੈ। ਇਹ ਹਮਲਾ ਨਾ ਸਿਰਫ ਉਹਨਾਂ ਨੂੰ ਨਿਸ਼ਾਨਾ ਬਣਾਉਂਦਾ ਹੈ, ਸਗੋਂ ਜਾਤੀ ਵਿਤਕਰੇ ਦੀਆਂ ਜੜ੍ਹਾਂ ਨੂੰ ਵੀ ਉਜਾਗਰ ਕਰਦਾ ਹੈ, ਜਿਹੜੀਆਂ ਭਾਰਤ ਵਿੱਚ ਬਹੁਤ ਡੂੰਘੀਆਂ ਨੇ। ਇਸ ਘਟਨਾ ਦੇ ਵਿਆਪਕ ਨਤੀਜੇ ਹੈ ਜੋ ਸਾਡੇ ਰਾਸ਼ਟਰ ਨੂੰ ਹਿਲਾ ਦਿੰਦੇ ਹੈ। ਇੱਕ ਪਾਸੇ ਨਿਆਂ ਪ੍ਰਣਾਲੀ ਉੱਤੇ ਵਿਸ਼ਵਾਸ ਦੀ ਕਮੀ ਨੂੰ ਵਧਾਉਂਦਾ ਹੈ। ਲੋਕ ਅਦਾਲਤ ਨੂੰ ਆਪਣੇ ਅਧਿਕਾਰਾਂ ਦਾ ਰਖਵਾਲਾ ਮੰਨਦੇ ਆ, ਪਰ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਤਾਂ ਨਿਰਾਸ਼ ਹੋ ਜਾਂਦੇ ਆ। ਭਾਰਤ ਵਿੱਚ ਜਿੱਥੇ ਕਰੋੜਾਂ ਲੋਕ ਨਿਆਂ ਲਈ ਲੜਦੇ ਆ, ਅਜਿਹਾ ਵਿਵਹਾਰ ਰਾਸ਼ਟਰੀ ਭਾਵਨਾ ਨੂੰ ਠੇਸ ਪਹੁੰਚਾਉਂਦਾ ਹੈ। ਸਾਡੇ ਸਮਾਜ ਨੂੰ ਹਿੰਦੂ ਮੁਸਲਮਾਨ ਵਿਵਾਦਾਂ ਨੇ ਵੰਡ ਰੱਖਿਆ ਹੈ। ਅੰਤਰਰਾਸ਼ਟਰੀ ਮੀਡੀਆ ਵੀ, ਜਿਵੇਂ BBC ਤੇ CNN, ਇਸ ਨੂੰ ਹਿੰਦੂ ਧਰਮ ਨਾਲ ਜੁੜੇ ਵਿਵਾਦ ਵਜੋਂ ਉਜਾਗਰ ਕਰ ਰਹੇ ਆ, ਜੋ ਸਾਡੇ ਦੇਸ਼ ਦੀ ਅੰਤਰਰਾਸ਼ਟਰੀ ਮੰਚ ਤੇ ਇਮੇਜ ਖਰਾਬ ਕਰ ਰਹੇ ਆ। ਅਸੀਂ ਜਾਣਦੇ ਹਾਂ ਕਿ ਵਿਦੇਸ਼ੀ ਸਾਜ਼ਿਸ਼ ਹੋ ਸਕਦੀ ਹੈ ਜੋ ਭਾਰਤ ਨੂੰ ਅੰਦਰੋਂ ਕਮਜ਼ੋਰ ਕਰ ਰਹੀ ਹੈ, ਪਰ ਸਾਡਾ ਦੇਸ਼ ਇਸ ਚੀਜ਼ ਨੂੰ ਕਦ ਤੱਕ ਬਰਦਾਸ਼ਤ ਕਰੇਗਾ? ਅਸੀਂ ਚਾਹੁੰਦੇ ਹਾਂ ਕਿ ਸਰਕਾਰ ਤੇ ਨਿਆਂ ਵਿਭਾਗ ਇਕਜੁੱਟ ਹੋ ਕੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਨਵੇਂ ਕਾਨੂੰਨ ਬਣਾਉਣ, ਜਿਵੇਂ ਕਿ ਅਦਾਲਤੀ ਅਪਮਾਨ ਦੇ ਵਿਰੁੱਧ ਕੋਈ ਵਿਸ਼ੇਸ਼ ਅਧਿਨਿਯਮ ਬਣਨਾ ਚਾਹੀਦਾ ਹੈ, ਤਾਂ ਜੋ ਇਹੋ ਜਿਹੀਆਂ ਘਟਨਾਵਾਂ ਗਾਂਹ ਤੋਂ ਨਾ ਹੋਣ। ਇਸ ਘਟਨਾ ਤੋਂ ਸਾਡੇ ਰਾਸ਼ਟਰ ਨੂੰ ਕਈ ਸਬਕ ਮਿਲਦੇ ਆ। ਪਹਿਲਾਂ ਤਾਂ ਨਿਆਂ ਪ੍ਰਣਾਲੀ ਨੂੰ ਸੁਰੱਖਿਅਤ ਰੱਖਣ ਲਈ ਕੋਈ ਸਖਤ ਕਾਨੂੰਨੀ ਢਾਂਚਾ ਚਾਹੀਦਾ ਹੈ, ਸੁਰੱਖਿਆ ਵਿਵਸਥਾ ਦੀ ਲੋੜ ਹੈ। ਵਕੀਲਾਂ ਵਰਗੇ ਪੇਸ਼ੇਵਰਾਂ ਨੂੰ ਆਪਣੀ ਰਾਸ਼ਟਰੀ ਜ਼ਿੰਮੇਵਾਰੀ ਯਾਦ ਰੱਖਣੀ ਚਾਹੀਦੀ ਹੈ। ਉਹ ਨਿਆਂ ਦੇ ਸੇਵਕ ਨੇ, ਨਾ ਕਿ ਵਿਨਾਸ਼ਕ। ਦੂਜਾ, ਸਮਾਜ ਨੂੰ ਜਾਗਰੂਕ ਕਰਨ ਦੀ ਲੋੜ ਹੈ। ਧਰਮ ਤੇ ਜਾਤੀ ਦੇ ਆਧਾਰ ਤੇ ਅਸੀਂ ਕਦੋਂ ਤੱਕ ਲੜਦੇ ਰਵਾਂਗੇ? ਕਦੋਂ ਤੱਕ ਇੱਕ ਦੂਜੇ ਤੇ ਹਮਲੇ ਕਰਦੇ ਰਵਾਂਗੇ? ਕਦੋਂ ਤੱਕ ਭਾਰਤ ਨੂੰ ਕਮਜ਼ੋਰ ਕਰਦੇ ਰਵਾਂਗੇ? ਤੀਜੇ ਨੰਬਰ ਤੇ ਸਰਕਾਰ ਨੂੰ ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਇਮੇਜ ਬਚਾਉਣ ਲਈ ਕੰਮ ਕਰਨਾ ਚਾਹੀਦਾ ਹੈ, ਤਾਂ ਜੋ ਅਜਿਹੋ ਜਿਹੀਆਂ ਘਟਨਾਵਾਂ ਦਾ ਵਿਦੇਸ਼ਾਂ ਵਿੱਚ ਪ੍ਰਚਾਰ ਨਾ ਹੋਵੇ।
ਅਸੀਂ ਵਿਸ਼ਵਾਸ ਕਰਦੇ ਹਾਂ ਕਿ ਆਪਾਂ ਸਾਰੇ ਇਹਨਾਂ ਚੀਜ਼ਾਂ ਤੋਂ ਸਬਕ ਲਵਾਂਗੇ ਤੇ ਭਾਰਤ ਨੂੰ ਹੋਰ ਮਜ਼ਬੂਤ ਕਰਾਂਗੇ। ਆਖਰ ਵਿੱਚ ਮੈਂ ਇਹੀ ਕਹਾਂਗਾ ਕਿ ਇਹ ਘਟਨਾ ਜਿਹੜੀ ਹੈ, ਇਹ ਸਾਡੇ ਲਈ ਇੱਕ ਚੇਤਾਵਨੀ ਹੈ। ਜੇ ਅਸੀਂ ਧਰਮ ਜਾਂ ਜਾਤੀ ਜਾਂ ਵਿਅਕਤੀਗਤ ਨਿੰਦਾ ਨੂੰ ਰਾਸ਼ਟਰੀ ਮਾਣ ਉੱਤੇ ਤਰਜੀਹ ਦਿੱਤੀ, ਤਾਂ ਸਾਡਾ ਭਾਰਤ ਕਮਜ਼ੋਰ ਹੋ ਜਾਊਗਾ। ਅਸੀਂ ਭਾਰਤ ਨੂੰ ਅਟੁੱਟ ਰੱਖਣਾ ਚਾਹੁੰਦੇ ਹਾਂ, ਕਮਜ਼ੋਰ ਨਹੀਂ ਕਰਨਾ ਚਾਹੁੰਦੇ। ਆਓ ਸਾਰੇ ਮਿਲ ਕੇ ਨਿਆਂ ਪ੍ਰਣਾਲੀ ਨੂੰ ਸੁਰੱਖਿਅਤ ਬਣਾਈਏ, ਏਕਤਾ ਨੂੰ ਮਜ਼ਬੂਤ ਕਰੀਏ ਅਤੇ ਰਾਸ਼ਟਰੀ ਮਾਣ ਨੂੰ ਹੋਰ ਚਮਕਾਈਏ। ਧੰਨਵਾਦ।